ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਚੀਜ਼ ਦੱਸਣ ਲੱਗਿਆ, ਉਹ ਬਹੁਤ ਜ਼ਰੂਰੀ ਹੈ। ਘੋੜਿਆਂ ਲਈ ਸਭ ਤੋਂ ਪਾਵਰਫੁੱਲ ਗ੍ਰੇਨ, ਸਭ ਤੋਂ ਪਾਵਰਫੁੱਲ ਅਨਾਜ ਜਿਹੜਾ ਹੈਗਾ, ਉਹ ਹੈਗਾ ਕਣਕ ਤੇ ਮੱਕੀ। ਕਣਕ ਤੇ ਮੱਕੀ ਸਭ ਤੋਂ ਬੈਸਟ ਗ੍ਰੇਨ ਆ ਘੋੜਿਆਂ ਲਈ। ਉਸ ਤੋਂ ਬਾਅਦ ਜੌਂ ਆ ਜਾਂਦੇ ਆ, ਜਵੀ ਆ ਜਾਂਦੀ ਆ, ਛੋਲੇ ਆ ਜਾਂਦੇ ਆ, ਬਾਜਰਾ ਆ ਜਾਂਦਾ, ਹੋਰ ਬਹੁਤ ਸਾਰੇ ਅਨਾਜ ਨੇ। ਪਰ ਇਹ ਦੋਨੇ ਅਨਾਜ ਐਸੇ ਆ ਜਿਹਨੂੰ ਤੁਸੀਂ ਸਾਰਾ ਸਾਲ ਪਾ ਸਕਦੇ ਹੋ। ਸ਼ੌਕ ਨਾ ਹੋਵੋ, ਤੁਹਾਨੂੰ ਮੈਂ ਸਾਰੇ ਪ੍ਰੂਫ ਦਿੰਦਾ। ਆ ਜਿਹੜੀ ਉੱਤੇ ਕਲਿੱਪ ਚੱਲਦੀ ਆ, ਇਹ ਲੁਧਿਆਣਾ ਲੁਧਿਆਣਾ ਯੂਨੀਵਰਸਿਟੀ ਦੀ, ਜਿਹੜੀ ਆਪਣੇ ਖੇਤੀਬਾੜੀ ਯੂਨੀਵਰਸਿਟੀ ਆ ਨਾਰਥ ਇੰਡੀਆ ਦੀ। ਮੈਨੂੰ ਪ੍ਰੋਪਰ ਨਹੀਂ ਪਤਾ ਰੈਂਕਿੰਗ ਕੀ ਹੈ, ਜਾਣੀ ਨਾਰਥ ਇੰਡੀਆ ਦੀ ਤਾਂ ਮੈਨੂੰ ਲੱਗਦਾ ਵੀ ਸਭ ਤੋਂ ਨੰਬਰ ਇੱਕ ਯੂਨੀਵਰਸਿਟੀ ਹੈ। ਹੋ ਸਕਦਾ ਵਰਲਡ 'ਚ ਵੀ ਰੈਂਕ ਹੋਵੇ ਇਹਦਾ। ਇਹਦੇ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ, ਸੌਰੀ, ਇਹਦੇ ਲਈ ਮਾਫ ਕਰਿਓ। ਇਹ ਉੱਥੋਂ ਦੀ ਬੁੱਕ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉੱਤੇ ਪੜ੍ਹ ਲਿਓ, ਠੀਕ ਹੈ? ਉਹ ਲੰਬਾ ਟਾਈਮ ਰਹੂਗੀ, ਕੋਈ ਇਦਾਂ ਦੀ ਗੱਲ ਨਹੀਂ, ਉਹਨੂੰ ਪੜ੍ਹ ਲਿਓ। ਤੇ ਹਰਾ ਚਾਰਾ ਕਿੰਨਾ ਪਾ ਸਕਦੇ ਹੋ, ਉਹਦੀ ਵੀ ਸਾਰਣੀ ਤੁਹਾਡੇ ਨਾਲ ਮੈਂ ਇਹਦੇ ਵਿੱਚੇ ਸ਼ੇਅਰ ਕਰੂੰਗਾ, ਉਹਨੂੰ ਵੀ ਪੜ੍ਹ ਲਿਓ। ਬਾਕੀ ਕਮੈਂਟ 'ਚ ਵੀ ਕਰ ਦੂੰਗਾ ਉਹਦੀ ਵੀ ਕਿੰਨਾ ਹਰਾ ਚਾਰਾ ਪਾ ਸਕਦੇ ਹੋ। ਤੂੜੀ ਘੋੜਿਆਂ ਲਈ ਨਹੀਂ ਬਣੀ, ਠੀਕ ਹੈ? ਇਹ ਸਾਰਣੀ ਦੇ ਵਿੱਚ ਵੀ ਕਿਤੇ ਨਹੀਂ ਲਿਖਿਆ ਹੋਇਆ। ਤੂੜੀ ਬਹੁਤ ਖਤਰਨਾਕ ਹੈ ਘੋੜੇ ਲਈ, ਜਾਂ ਤਾਂ ਕਿਉਂਕਿ ਤੂੜੀ ਦੇ ਵਿੱਚ ਜਿਹੜਾ ਟੋਟਲ ਟੀ ਡੀ ਐਮ ਆ, ਟੋਟਲ ਡਾਈਜੈਸਟ ਮੈਟਰ, ਉਹ ਬਹੁਤ ਜ਼ਿਆਦਾ ਥੋੜ੍ਹਾ। ਜਾਂ ਤਾਂ ਤੂੜੀ ਨਾਲ ਨਾ ਇਹਦੇ ਵਿੱਚ ਕੋਈ ਬਾਹਲੇ ਤੱਤ ਹੁੰਦੇ ਆ, ਮਸਾਂ ਕੋਈ ਇੱਕ ਦੋ ਪਰਸੈਂਟ ਪ੍ਰੋਟੀਨ ਹੁੰਦੀ ਆ। ਇਹ ਆ ਕੀ ਆ, ਇਹਦਾ ਮੇਨ ਕੀ ਆ, ਤੂੜੀ ਜਾਂ ਤਾਂ ਪੇਟ ਦੇ ਵਿੱਚ ਰੋਕ ਕੇ ਬੰਨ ਪਾ ਦੂਗੀ ਜੇ ਕੱਲੀ ਉਹ ਤੂੜੀ ਪਾਉਂਗੇ ਚੌਵੀ ਘੰਟੇ, ਜਾਂ ਫਿਰ ਕੀ ਕਰੂਗੀ, ਮਤਲਬ ਨੌਨ ਬਿਨਾਂ ਡਾਈਜੈਸਟ ਹੋਏ ਤੂੜੀ ਦੇ ਵਿੱਚ ਪਾਣੀ ਮਾਰੂਗਾ ਜਾਨਵਰ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੇ ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਮੈਂਟਾਂ 'ਚ ਦਿਓ, ਆਪ ਵੀ ਸੋਚਣਾ ਤੁਸੀਂ, ਜੇਕਰ ਕਣਕ ਤੇ ਮੱਕੀ ਘੋੜਿਆਂ ਦੀ ਖੁਰਾਕ ਨਹੀਂ ਹੈ, ਕਿਉਂਕਿ ਮੈਨੂੰ ਕਾਫੀ ਭਰਾਵਾਂ ਦੇ ਫੋਨ ਆਏ ਸੀਗੇ ਵੀ ਜੀ ਤੁਸੀਂ ਕਣਕ ਦੱਸੀ ਜਾਂਦੇ ਹੋ, ਕਣਕ ਦੱਸੀ ਜਾਂਦੇ ਹੋ, ਉਹ ਵੀ ਸਾਰੀ ਗੱਲਬਾਤ ਕਰਦੇ ਹਾਂ ਅੱਜ। ਜੇਕਰ ਕਣਕ ਤੇ ਮੱਕੀ ਘੋੜਿਆਂ ਨੂੰ ਨਹੀਂ ਪਾ ਸਕਦੇ, ਫਿਰ ਹੁਣ ਮੈਨੂੰ ਤੁਸੀਂ ਡਾਈਟ ਤਿਆਰ ਕਰਕੇ ਫਾਰਮੂਲਾ ਕਮੈਂਟਾਂ 'ਚ ਵੀ ਲਿਖ ਦਿਓ, ਊਂ ਵੀ ਦੱਸ ਦਿਓ। ਕਣਕ ਤੇ ਮੱਕੀ ਆਪਾਂ ਪਾ ਨਹੀਂ ਸਕਦੇ, ਜੌਂ ਸਰਦੀਆਂ 'ਚ ਨਹੀਂ ਪਾ ਸਕਦੇ, ਬਾਜਰਾ ਗਰਮੀਆਂ 'ਚ ਨਹੀਂ ਪਾ ਸਕਦੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਛੋਲੇ ਰਹਿ ਗਏ ਇਕੱਲੇ, ਸਮਝੋ ਇਕੱਲੇ ਛੋਲੇ ਰਹਿ ਗਏ। ਵੀ ਇਕੱਲੇ ਛੋਲੇ ਖਾਣ ਲਈ ਘੋੜਾ ਬਣਿਆ ਹੋਇਆ, ਜਾਂ ਇਕੱਲੇ ਪੰਤਾਲੀ ਕਿਲੋ ਛੋਲੇ ਪਾ ਲਓਗੇ ਤੁਸੀਂ? ਕਣਕ ਤੇ ਮੱਕੀ ਘੋੜਿਆਂ ਨੂੰ ਪੈਂਦੀ ਆ। ਯੂ ਐਸ ਏ ਦੇ ਵਿੱਚ ਤਾਂ ਜਿੰਨੀ ਫਾਰਮੂਲੇਸ਼ਨ ਆ ਉਹ ਵੀ ਸ਼ੇਅਰ ਕਰ ਦੂੰਗਾ, ਆਰਕਨਾਸ ਯੂਨੀਵਰਸਿਟੀ ਦੀ, ਉਹ ਕੱਲੀ ਮੱਕੀ ਨਾਲੇ ਦੱਸਦੇ ਆ ਸਾਰੀ ਕੰਪੋਜੀਸ਼ਨ। ਪਰ ਉਹਨੂੰ ਇੱਕ ਪਾਉਣ ਦਾ ਪ੍ਰੋਸੈਸ ਹੁੰਦਾ, ਉਹਨੂੰ ਬੇਕਡ ਕੋਰਨ ਕਹਿੰਦੇ ਨੇ। ਉਹਨੂੰ ਮੰਨ ਕੇ ਹੀਟ ਤੇ ਪਕਾ ਕੇ ਭਾਫ ਤੇ ਫੇਰ ਉਹਨੂੰ ਪੈਂਦੀ ਆ ਤੇ ਲਿਮਟਿਡ ਮਾਤਰਾ 'ਚ ਪੈਂਦੀ ਆ। ਕੱਲਾ ਗ੍ਰੇਨ, ਨੋਟ ਕਰ ਲਓ ਗੱਲ, ਲਿਖ ਲਿਓ, ਕੱਲਾ ਗ੍ਰੇਨ ਕੋਈ ਵੀ, ਕੱਲੇ ਜੌਂ ਵੀ ਦੋ ਕਿਲੋ ਪਾ ਦੋਗੇ, ਕੱਲੀ ਕਣਕ ਵੀ ਦੋ ਤਿੰਨ ਕਿਲੋ ਇਕੱਠੀ ਪਾ ਦੋਗੇ, ਮਤਲਬ ਇੱਕੋ ਟਾਈਮ, ਕੱਲੀ ਬਾਜਰਾ ਇੱਕੋ ਟਾਈਮ ਦੋ ਤਿੰਨ ਕਿਲੋ ਪਾ ਦੋਗੇ, ਕੋਈ ਵੀ ਗ੍ਰੇਨ ਇੱਕਦਮ ਉਹਨੂੰ ਘੋੜੇ ਨੂੰ ਦਿੱਤਾ ਹੋਇਆ ਉਹ ਐਸੀਡੋਸਿਸ ਕਰੂਗਾ, ਕਿਉਂਕਿ ਇਹ ਮੋਨੋਗੈਸਟ੍ਰਿਕ ਐਨੀਮਲ ਆ। ਇਹਦੀ ਜਿਹੜੀ ਛੋਟੀ ਆਂਤ ਆ ਉਹਦੇ ਵਿੱਚ ਜਿੰਨਾ ਪਚ ਗਿਆ ਪਚ ਗਿਆ, ਜਿਹੜਾ ਬੜੀ ਮਤਲਬ ਕਿ ਬੜੀ ਆਂਤ ਦੇ ਵਿੱਚ ਜਾਂਦਾ ਉਹ ਗ੍ਰੇਨ, ਉਹ ਉੱਥੇ ਜਾ ਕੇ ਟੌਕਸੀਸਿਟੀ ਪੈਦਾ ਕਰਦਾ, ਜਿਹਦੇ ਨਾਲ ਘੋੜਾ ਪੈਰਾਂ 'ਚ ਆ ਜਾਂਦਾ। ਇਸ ਕਰਕੇ ਇਹਨੂੰ ਥੋੜ੍ਹੀ ਮਾਤਰਾ 'ਚ ਦਿਓ ਅਤੇ ਲਿਮਟਿਡ ਕੁਆਂਟਿਟੀ 'ਚ ਦਿਓ, ਜਿੰਨੀ ਜਿੰਨੀ ਕੁਆਂਟਿਟੀ ਕੁਆਂਟਲ 'ਚ ਪੈਂਦੀ ਆ। ਮੈਂ ਪਿਛਲੇ ਚਾਰ ਤਿੰਨ ਚਾਰ ਸਾਲ ਤੋਂ ਜਦੋਂ ਦਾ ਪੇਜ ਚੱਲਿਆ ਸ਼ੇਅਰ ਕਰਦਾ ਆ ਰਿਹਾ ਤੁਹਾਡੇ ਨਾਲ ਕਿਹੜੀ ਚੀਜ਼ ਕਿੰਨੀ ਮਾਤਰਾ 'ਚ ਪਾਉਣੀ ਆ। ਇਹ ਸਾਰਾ ਜਿਹੜਾ ਹਰਾ ਚਾਰਾ, ਤੂੜੀ ਦੀ ਕੋਈ ਸਥਾਨ ਨਹੀਂ ਘੋੜਿਆਂ ਲਈ, ਨਾ ਯੂਨੀਵਰਸਿਟੀ ਨੇ ਦੱਸੀ ਆ, ਨਾ ਮੇਰਾ ਜਿੰਨਾ ਐਕਸਪੀਰੀਅੰਸ ਆ, ਨਾ ਘੋੜੇ ਡਾਈਜੈਸਟ ਕਰਦੇ ਨੇ ਤੂੜੀ। ਜਿਹਦੇ ਖਾਂਦੇ ਨੇ ਧੰਨਵਾਦ ਆ, welcome ਆ। ਅਤੇ ਇੱਕ ਭਰਾ ਦਾ ਕੱਲ੍ਹ ਕਮੈਂਟ ਆਇਆ ਸੀ, ਪਹਿਲਾਂ ਤੁਸੀਂ ਠੀਕ ਪਾਉਂਦੇ ਸੀ, ਅੱਜ ਕੱਲ੍ਹ ਵੀਡੀਓ ਨੇ ਜਿਹੜੀਆਂ ਤੁਸੀਂ ਕਿਸੇ ਲਾਗ ਡਾਟ 'ਚ ਪਾਉਂਦੇ ਹੋ। ਭਰਾ ਮੇਰਾ ਕਿਸੇ ਨਾਲ ਕੋਈ ਵੀ ਰੌਲਾ ਨਹੀਂ, ਆਹ ਸੰਸਾਰ 'ਤੇ ਹੀ ਰੌਲਾ ਨਹੀਂ, ਕਿਉਂਕਿ ਮੈਂ ਇੱਕੋ ਚੀਜ਼ ਦੇ ਫਲਸਫੇ ਨੂੰ ਮੰਨਦਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਠੀਕ ਹੈ, ਗੁਰੂ ਨਾਨਕ ਦੇਵ ਜੀ ਦਾ ਕਥਨ ਹੈ, ਜਿਹੜਾ ਵੀ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਉਹਦੇ ਹੁਕਮ ਅਨੁਸਾਰ ਕਰ ਰਿਹਾ। ਮੈਂ ਪਹਿਲਾਂ ਵੀ ਦੱਸਿਆ ਸੀਗਾ, ਇੱਕ ਬੰਦਾ ਜਿਹੜਾ ਮੁਰਗੇ ਪਾਲਦਾ ਉਹ ਵੀ ਰੋਟੀ ਖਾਂਦਾ, ਇੱਕ ਬੰਦਾ ਜਿਹੜਾ ਮੁਰਗੇ ਵੱਢਦਾ ਉਹ ਕਸਾਈ ਆ, ਉਹ ਵੀ ਰੋਟੀ ਖਾਂਦਾ, ਅਤੇ ਇੱਕ ਬੰਦਾ ਉਹ ਆ ਜਿਹੜਾ ਮੁਰਗੇ ਦੇ ਨਾਲ ਆਥਣੇ ਰੋਟੀ ਖਾਂਦਾ, ਕਿੱਤਾ ਉਹ ਹੋਰ ਕਰਦਾ ਕੋਈ, ਠੀਕ ਹੈ, ਉਹ ਉਹਨਾਂ 'ਚੋਂ ਪਾਪੀ ਕੋਈ ਨਹੀਂ, ਪਾਪ ਪੁੰਨ ਦੋ ਇੱਕੋ ਸਮਾਨ ਨੇ। ਮੈਂ ਹਰ ਇੱਕ ਬੰਦੇ ਦੀ ਉਨੀ ਰਿਸਪੈਕਟ ਕਰਦਾ, ਉਹਦੇ ਹੁਕਮ ਤੋਂ ਬਾਹਰ ਤੁਸੀਂ ਜਾ ਹੀ ਨਹੀਂ ਸਕਦੇ, ਉਹ ਪਰਿਸਥਿਤੀਆਂ ਹੀ ਨਹੀਂ ਬਣਦੀਆਂ। ਠੀਕ ਹੈ ਜੀ, ਮੈਂ ਕਿਸੇ ਨਾਲ ਮੇਰਾ ਕੋਈ ਲਾਗ ਲਾਗ ਡਾਟ ਨਹੀਂ, ਮੇਰੇ ਲਈ ਸਾਰੇ ਬਹੁਤ ਰਿਸਪੈਕਟਫੁਲ ਨੇ। ਠੀਕ ਹੈ ਜੀ, ਧੰਨਵਾਦ। ਸ਼ੇਅਰ ਕਰ ਦਿਓ, ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦਾ ਜੋ ਉਹਨੇ ਮੈਨੂੰ ਹੁਕਮ ਲਾਇਆ, ਮੈਂ ਉਹ ਸ਼ੇਅਰ ਕਰਦਾ ਰਹੂੰਗਾ। ਅਤੇ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ।